ਗੁਰਮੁਖੋ, ਬਹੁਤ ਖੁਸ਼ੀ ਹੋ ਰਹੀ ਹੈ। ਬਾਬਾ ਭਗਤ ਦੁਨੀ ਚੰਦ ਜੀ ਮਹਾਰਾਜ, ਐ ਸਮਝੋ ਉਹਨਾਂ ਦੇ ਤਪ ਦੀ ਮਹਾਨਤਾ ਹੈ। ਮਹਾਤਮਾ ਦਾਦੂ ਜੀ ਕਹਿੰਦੇ, ਦਾਦੂ ਦਾਬੀ ਨਾ ਰਹੇ ਕਸਤੂਰੀ ਕੀ ਬਾਸ, ਕਰੀਐ ਭਜਨ ਪਤਾਲ ਮੇ ਪ੍ਰਗਟ ਭਇਓ ਆਕਾਸ਼। ਕਹਿੰਦੇ ਬੰਦਾ ਪਤਾਲ ਚ ਉਤਰ ਕੇ ਵੀ ਸਿਮਰਨ ਕਰੇ ਨਾ, ਆਕਾਸ਼ਾਂ ਤੱਕ ਲਹਿਰਾਂ ਜਾਂਦੀਆਂ ਨੇ, ਅੰਬਰਾਂ ਤੱਕ। ਆ ਹੁਣ ਕੋਈ ਅਤਕਥ ਨਹੀਂ ਹੈ ਜਿਹੜਾ ਨਜ਼ਾਰਾ ਆਪਾਂ ਤੱਕ ਰਹੇ ਹੈ। ਅਖੰਡ ਪਾਠਾਂ ਦੀਆਂ ਲੜੀਆਂ, ਸੇਵਾਵਾਂ ਦੇ ਕੁੰਭ, ਸੇਵਾਦਾਰਾਂ ਦੇ ਹੰਸਾਂ ਵਰਗੀਆਂ ਡਾਰਾਂ, ਹਰ ਪਾਸੇ ਕਾਰੋਬਾਰ ਨੂੰ ਸੰਭਾਲ ਰਹੇ ਹੋ। ਪ੍ਰਬੰਧਕ ਸੱਜਣ ਸਾਰੇ ਤੁਸੀਂ, ਭਾਈ ਨਿਰਮਲ ਸਿੰਘ ਹੋਰੇ ਪ੍ਰਧਾਨ ਜੀ, ਸਰਪੰਚ ਗੁਰਪ੍ਰੀਤ ਸਿੰਘ ਹੋਰੀ, ਬਲਦੇਵ ਸਿੰਘ ਹੋਰੀ, ਸਾਰੇ ਜਣੇ ਜਿੰਨੇ ਵੀ ਤੁਸੀਂ ਹੀਰਿਆਂ ਵਰਗੇ ਬੰਦੇ ਸੰਤ ਮਹਾਰਾਜ ਜੀ ਦੀ ਪਾਵਨ ਬਰਸੀ ਬੜੀ ਚੜ੍ਹਦੀ ਕਲਾ ਚ ਮਨਾ ਰਹੇ ਹੋ, ਬੜੀ ਖੁਸ਼ੀ ਹੈ। ਲਓ ਹੁਣ ਬੇਨਤੀ, ਸਮਾਂ ਸੀਮਤ ਹੈ। ਰੋਬਨ ਬਰਾੜ ਜੀ ਹੁਕਮ ਲਾ ਗਏ ਵੀ ਤੁਹਾਡੇ ਦਰਸ਼ਨ ਜਿੰਨਾ ਕੁ ਸਮਾਂ ਅਸੀਂ ਪਰਸਨੇ। ਪਹਿਲਾਂ ਤਾਂ ਫਤਿਹ ਬੁਲਾਓ, ਸਾਰੀ ਸੰਗਤ ਚੜ੍ਹਦੀ ਕਲਾ ਚ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੋਂ ਪਹਿਲਾਂ ਮੇਰੇ ਕਵੀਸ਼ਰੀ ਦੇ ਗੁਰ ਭਾਈ ਗਿਆਨੀ ਪ੍ਰੇਮ ਸਿੰਘ ਜੀ ਪਦਮ ਰਾਊ ਕੇ ਵਾਲੇ, ਉਹ ਰਾਏ ਬੁਲਾਰ ਜੀ ਦੀ ਗੱਲ ਕਰ ਰਹੇ ਸੀ। ਇੱਕ ਹੋਰ ਗੱਲ ਮਹਾਨ ਦੇਖੋ, ਇੱਕ ਸ਼ਾਸਤਰ ਦਾ ਲੇਖ ਹੈ ਵੀ ਗੁਰੂ ਨਾਨਕ ਜੀ ਨੇ ਜਦੋਂ ਕਲੂ ਕਾਲ ਚ ਅਵਤਾਰ ਧਾਰਨਾ ਸੀ ਨਾ, ਉਦੋਂ ਪਹਿਲਾਂ ਚਾਰ ਰਿਸ਼ੀਆਂ ਨੇ ਸਤਯੁਗ ਚ ਤਪ ਕੀਤਾ। ਚਾਰ ਰਿਸ਼ੀਆਂ ਨੇ। ਉਹਨਾਂ ਰਿਸ਼ੀਆਂ ਨੂੰ ਪਤਾ ਸੀ ਵੀ ਅਕਾਲ ਪੁਰਖ ਸਿੱਧਾ ਅਵਤਾਰ ਧਾਰੂ ਕਲਯੁਗ ਚ। ਚਾਰ ਰਿਸ਼ੀ, ਭਗਵਾਨ ਖੁਸ਼ ਹੋ ਗਏ। ਉਹਨਾਂ ਰਿਸ਼ੀਆਂ ਨੂੰ ਕਹਿੰਦੇ ਬਈ ਮੰਗੋ ਕੁਛ। ਉਹ ਦੋ ਜਣੇ ਪਹਿਲਾਂ ਉੱਠ ਖੜੇ, ਕਹਿੰਦੇ ਪਹਿਲਾਂ ਸਾਨੂੰ ਮੰਗਣ ਦਿਓ। ਦੂਜਿਆਂ ਨੂੰ ਕਹਿੰਦੇ ਤੁਸੀਂ ਬਹਿ ਜਾਓ। ਮਹਾਰਾਜ ਕਹਿੰਦੇ ਵੀ ਤੁਸੀਂ ਮੰਗ ਲਓ, ਕੋਈ ਨਹੀਂ, ਪਹਿਲਾਂ ਮੰਗ ਲਓ, ਦੂਜਾ ਮੰਗ ਲਓ, ਮੈਂ ਤਾਂ ਦੇਣਾ ਹੀ ਹੈ, ਜੋ ਮੰਗੋਗੇ ਦੇਊਂਗਾ। ਕਹਿੰਦੇ ਜੀ ਸਾਨੂੰ ਪਤਾ ਲੱਗਿਆ ਵੀ ਤੁਸੀਂ ਅਵਤਾਰ ਧਾਰੋਗੇ ਕਲੂ ਕਾਲ 'ਚ, ਸਾਡੀ ਇਹ ਇੱਛਾ ਹੈ ਜਦੋਂ ਤੁਸੀਂ ਅਵਤਾਰ ਧਾਰੋ, ਮਾਨੁਸ਼ ਜਾਮਾ ਪਹਿਨੋ, ਸਾਡੇ ਘਰ ਵਿੱਚ ਹੋਵੇ ਤੁਹਾਡਾ ਜਨਮ। ਅਕਾਲ ਪੁਰਖ ਕਹਿੰਦੇ ਜਨਮ ਤਾਂ ਹੋ ਜਾਊਗਾ ਪਰ ਸਾਨੂੰ ਪਛਾਣ ਨਹੀਂ ਸਕੋਗੇ। ਉਹਨਾਂ ਦਾ ਤਾਂ ਫਿਰ ਅਵਤਾਰ ਹੋਇਆ ਬਾਬਾ ਮਹਿਤਾ ਕਾਲੂ ਜੀ ਤੇ ਤ੍ਰਿਪਤਾ ਦੇ ਰੂਪ ਵਿੱਚ। ਜਿਹੜੇ ਦੂਜੇ ਦੋ ਸੀ ਉਹਨਾਂ ਨੂੰ ਕਹਿੰਦੇ ਤੁਸੀਂ ਮੰਗੋ।
ਉਹ ਦੋਨੇ ਕਹਿੰਦੇ ਜੀ ਜਿੱਥੇ ਤੁਹਾਡਾ ਜਨਮ ਹੋਵੇ ਉਸ ਨਗਰੀ 'ਚ ਅਸੀਂ ਵੀ ਜਨਮ ਲਈਏ, ਪਰ ਇੱਕ ਬੇਨਤੀ ਹੈ। ਇੱਕ ਰਿਸ਼ੀ ਬੋਲਿਆ ਵੀ ਜਨਮ ਲੈਣ ਸਾਰ ਮੈਂ ਤੁਹਾਨੂੰ ਪਛਾਣ ਲਾਂ, ਔਰ ਜਿੱਥੇ ਤੁਹਾਡਾ ਜਨਮ ਹੋਵੇ ਉੱਥੇ ਹੀ ਮੇਰਾ ਹੋਵੇ। ਉਹ ਕੌਣ ਆਇਆ ਰਿਸ਼ੀ? ਉਹ ਆਈ ਬੇਬੇ ਨਾਨਕੀ, ਜਿਹਨੇ ਜਨਮ ਲੈਣ ਤੱਕ ਪਛਾਣ ਲਿਆ। ਜਿਹੜਾ ਚੌਥਾ ਰਿਸ਼ੀ ਸੀ ਰਾਏ ਬੁਲਾਰ ਦੀ ਗੱਲ ਤੁਸੀਂ ਸੁਣ ਰਹੇ ਸੀ, ਉਹ ਕਹਿੰਦਾ ਜੀ ਜਿੱਥੇ ਜਨਮ ਹੋਵੇ ਉਸ ਨਗਰੀ ਦਾ ਮੈਂ ਮਾਲਕ ਹੋਵਾਂ, ਔਰ ਇਹ ਵੀ ਮੇਰੇ ਤੇ ਕਿਰਪਾ ਕਰਿਓ ਮੈਂ ਪਛਾਣ ਲਾਂ ਤੁਹਾਨੂੰ। ਗੁਰੂ ਨਾਨਕ ਜੀ ਕਹਿੰਦੇ ਛੇਤੀ ਛੇਤੀ ਤਾਂ ਨਹੀਂ, ਪਰ ਜਦੋਂ ਸਾਡੇ ਚੋਚ ਦੇਖੇਗਾ ਤੈਨੂੰ ਸਾਡੀ ਪਛਾਣ ਆ ਜਾਊਗੀ। ਪਰ ਜਿਹੜੇ ਪਹਿਲੇ ਰਿਸ਼ੀ ਸੀ ਕਹਿੰਦੇ ਜਨਮ ਤਾਂ ਤੁਹਾਡੇ ਘਰੇ ਮੈਂ ਲੈ ਲਊਂ, ਪਰ ਮੇਰੀ ਮਾਇਆ ਨੂੰ ਸਮਝ ਨਹੀਂ ਸਕੋਗੇ। ਇਹ ਬੜਾ ਪਵਿੱਤਰ ਤੁਸੀਂ ਇਤਿਹਾਸ ਸੁਣਿਆ। ਲਓ ਹੁਣ ਇੱਕ ਸ਼ੇਰ ਸੁਣ ਲਓ, ਫਿਰ ਆਪਾਂ ਜਿੰਨਾ ਕੁ ਸਮਾਂ ਦੋ ਕਵਿਤਾਵਾਂ ਜਲਦੀ ਇਹਨਾਂ ਤੁਹਾਡੇ ਚਰਨੀ ਬੋਲ ਦਿਆਂਗੇ। ਪਹਿਲਾਂ ਇੱਕ ਉਸਤਾਦ ਸ਼ਾਮਦਾਸ ਜੀ, ਉਹਨਾਂ ਤੋਂ ਪਾਵਨ ਸ਼ਬਦ ਸੁਣੋ। ਕਿਉਂ?
ਅਮਨ ਪਿਆਰ, ਅਮਨ ਪਿਆਰ ਏਕਤਾ ਰਹੇ ਉਥੇ, ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਸਾਰੇ ਦੇਸ਼ ਦੇ ਭਲੇ ਨੂੰ ਲੋੜ ਜਾਣਾ, ਕਰਮ ਸੂਰਮੇ ਭਗਤ ਤੇ ਦਾਨੀਆਂ ਦਾ। ਦੁਨੀਆ ਪੂਜਦੀ ਉਹਨਾਂ ਦੀਆਂ ਯਾਦਗਾਰਾਂ, ਦੁਨੀਆ ਪੂਜਦੀ ਉਹਨਾਂ ਦੀਆਂ ਯਾਦਗਾਰਾਂ। ਨਾਮ ਜੱਗ ਤੇ ਨੇਕ ਨਿਸ਼ਾਨੀਆਂ ਦਾ। ਸਮ ਦ੍ਰਿਸ਼ਟੀ, ਸਮ ਦ੍ਰਿਸ਼ਟੀ ਹੋਣ ਦਰਬਾਰ ਸਿੰਘਾ। ਇਹ ਹੈ ਰਤਬਾ ਬ੍ਰਹਮ ਗਿਆਨੀਆਂ ਦਾ, ਇਹ ਰਤਬਾ ਬ੍ਰਹਮ ਗਿਆਨੀਆਂ ਦਾ।
ਆਹਾ, ਦੁਨੀਆ ਬਈ ਮਗਰੋਂ ਪੂਜਦੀ ਯਾਦਗਾਰਾਂ, ਉਹਨਾਂ ਬ੍ਰਹਮ ਗਿਆਨੀਆਂ ਨੂੰ ਸੰਸਾਰ ਪੂਜਦਾ ਰਹਿੰਦਾ, ਯੁੱਗ ਲੰਘ ਜਾਣ। ਆ ਕੋਈ ਅਤਕਥਨੀ ਅੱਜ ਪੂਜਾ ਕਰ ਰਹੇ ਹਾਂ ਆਪਾਂ ਉਸ ਪੈਗੰਬਰ ਦੀ, ਜਿਹਨੇ ਬ੍ਰਹਮ ਚ ਰੰਗ ਕੇ ਉਹਦਾ ਰੂਪ ਬਣ ਗਏ, ਭੇਦ ਨਹੀਂ ਰਿਹਾ। ਮੈਂ ਧੰਨਵਾਦ ਕਰਾਂ ਸਾਡੇ ਕਵੀਸ਼ਰੀ ਦੇ ਬਾਬਾ ਬੋਹੜ ਪੰਡਤ ਸੋਮਨਾਥ ਜੀ ਰੋਡਿਆਂ ਵਾਲੇ। ਮੈਂ ਧੰਨਵਾਦ ਕਰਦਾ ਕਿਉਂਕਿ ਉਸਤਾਦ ਰੂਹਾਂ ਨੇ ਜਿਹੜੇ ਹਾਂਜੀ, ਪ੍ਰੇਮ ਸਿੰਘ ਜੀ ਪਦਮ ਢਾਡੀ ਰਾਊ ਕੇ ਵਾਲੇ, ਉਹ ਵੀ ਸਤਿਕਾਰ ਭੇਜ ਕੇ ਗਏ ਆ ਵੀ ਆਪਦੇ ਗੁਰ ਭਾਈ ਦਾ ਮੈਂ ਧੰਨਵਾਦ ਕਰਦਾ। ਆ ਪਿੱਛੇ ਮੇਰੇ ਉਸਤਾਦ ਜੀ ਖੜੇ ਨੇ, ਸ਼ੇਰ ਲਾ ਕੇ ਗਏ ਨੇ, ਪੰਡਿਤ ਜੀ ਹੋਰੇ ਨੇ। ਇਹ ਉਹ ਪੁਰਾਤਨ ਕਵੀਸ਼ਰੀ ਦੇ ਥੰਮ ਨੇ। ਮੈਂ ਉਸਤਾਦ ਜੀ ਹੋਣਾ ਨੂੰ ਤਾਂ ਐ ਸੁਣਨ ਨੂੰ ਤਰਸਦਾ ਹੁੰਦਾ, ਨਿੱਕਾ ਹੁੰਦਾ ਵੀ ਕਦੇ ਸੁਣਿਆ ਕਰੂੰਗਾ, ਪਰ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਮੇਰੇ ਸਾਥੀ ਬਣ ਕੇ ਅੱਜ ਸਟੇਜ ਤੇ ਮੇਰਾ ਸਾਥ ਦੇ ਰਹੇ ਨੇ। ਕੋਈ ਰਹਿਮਤ ਹੈ ਅਕਾਲ ਪੁਰਖ ਦੀ। ਇਕਬਾਲ ਜੀ ਬਰਾੜ ਜੀ ਹੋਰੀ ਔਰ ਪੰਡਤ ਸੋਮਨਾਥ ਜੀ ਆਸ਼ੀਰਵਾਦ ਬਖਸ਼ਿਸ਼ ਕਰ ਰਹੇ ਹੈ, ਜਿਨ੍ਹਾਂ ਦੇ ਦਰਸ਼ਨ ਨੂੰ ਤਰਸਦੇ ਹੁੰਦੇ ਸੀ। ਮੈਂ ਧੰਨਵਾਦ ਕਰ ਰਿਹਾ ਹਾਂ। ਲਓ ਹੁਣ ਸਿੱਧੀਆਂ ਹੀ ਦੋ ਗੱਲਾਂ ਆਪਾਂ ਕਰਨੀਆਂ, ਮੈਂ ਕਵਿਤਾ ਭੇਟ ਕਰਾਉਣੀ ਹੈ ਤੁਹਾਡੇ ਪਾਵਨ ਚਰਨੀ। ਕਲੰਗੀ ਵਾਲੇ ਨੂੰ ਇੱਕ ਦਿਨ ਨੰਦੇੜ ਬੈਠਿਆਂ ਨੂੰ ਤੁਹਾਡੇ ਵਰਗੇ ਸੇਵਾਦਾਰ ਕਹਿੰਦੇ, ਮਹਾਰਾਜ ਤੁਸੀਂ ਇੱਕ ਦਿਨ ਜਿੱਦਾਂ ਦੇ ਜ਼ੁਲਮ ਰਾਜ ਦੀ ਜੜ ਪੱਟੀ ਸੀ, ਕਿਹਾ ਸੀ ਮੈਂ ਵਿਨਾਸ਼ ਕਰਤਾ ਜ਼ੁਲਮ ਰਾਜ ਦਾ, ਉਸ ਦਿਨ ਕਹਿੰਦੇ ਸੀ ਮੇਰਾ ਬੰਦਾ ਸਰਹੰਦ ਨਾਲ ਇੱਟ ਨਾਲ ਇੱਟ ਖੜਕਾ ਦੂੰਗਾ। ਉਹ ਬੰਦਾ ਕਿੱਥੇ ਹੈ ਤੁਹਾਡਾ? ਮਹਾਰਾਜ ਤੁਸੀਂ ਕਹਿੰਦੇ ਸੀ ਸਾਡਾ ਬੰਦਾ ਸਰਹੰਦ ਸ਼ਹਿਰ ਢਾਵੇਗਾ, ਉਹਦੀ ਇੱਟ ਨਾਲ ਇੱਟ ਖੜਕਾਵੇਗਾ, ਉਹ ਸੋਧੇਗਾ ਵਜੀਦ ਖਾਨ ਨੂੰ, ਸੁੱਚਾ ਨੰਦ ਦੇ ਗਲੇ 'ਚ ਪਾਊ ਫਾਹੀ, ਤੈ ਜ਼ੁਲਮਾਂ ਦੀ ਜੜ ਪੱਟਤੀ ਪੱਟ ਤੀਰ ਦੀ ਮੁਖੀ ਨਾਲ ਕਾਹੀ। ਮਾਰੋ ਜੋ ਬੰਦਾ ਕਿੱਦੇ ਆਊਗਾ ਜਿਹੜੇ ਸਾਡੇ ਹਿਰਦੇ ਤੇ ਜ਼ਖਮ ਭਾਂਬੜ ਬਲਦੇ ਨੇ, ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਤੁਹਾਡਾ ਬੰਦਾ ਕਿੱਥੇ? ਮਹਾਰਾਜ ਕਹਿੰਦੇ ਫਿਰ ਚੰਗਾ ਚਲੋ ਭਾਲੀਏ। ਆਓ ਨਦੀ ਕਿਨਾਰੇ ਜਾ ਕੇ ਕਲੰਗੀ ਵਾਲੇ ਗੁਰੂ ਮਾਧੋ ਦਾਸ ਵੈਰਾਗੀ ਦੇ ਡੇਰੇ 'ਚ ਜਿਵੇਂ ਲਾਉਂਦੇ ਨੇ ਆਸਣ ਔਰ ਸਿੱਖਾਂ ਨੂੰ ਕਹਿੰਦੇ ਨੇ ਛੱਡ ਦੋ ਘੋੜੇ ਖੁੱਲੇ, ਇਹ ਆਪਣਾ ਡੇਰਾ ਆਪਣੀਆਂ ਪਾਰਕਾਂ ਅੱਗੇ ਰੋਜ਼ ਰੇਤੇ 'ਚ ਲਿਟਦੇ ਨੇ ਮੇਰੇ ਘੋੜੇ, ਅੱਜ ਬਹਾਰਾਂ ਮਾਰਨ ਦਿਓ ਇਹਨਾਂ ਨੂੰ, ਗੱਦੀ ਘਾਹ ਦੀਆਂ, ਲੰਗਰ ਤਪਾ ਦਿਓ, ਖੀਰਾ ਪ੍ਰਸ਼ਾਦ ਸ਼ੁਰੂ ਕਰ ਦਿਓ। ਉਹ ਚੇਲੇ ਬਾਲ ਕੇ ਸੋਚਦੇ ਆ ਵੀ ਇਹ ਕਿਹੇ ਜਿਹੇ ਬੰਦੇ ਡੇਰੇ 'ਚ ਆ ਗਏ। ਗੁਰੂ ਦਸ਼ਮੇਸ਼ ਦੇ ਬਹਾਦਰਾਂ ਦੀਆਂ ਸੁੰਦਰ ਵਰਦੀਆਂ, ਸੀਸ ਤੇ ਚੱਕਰ, ਸੋਹਣੇ ਨੈਣ ਨਕਸ਼, ਸ਼ਾਹੀ ਪੋਸ਼ਾਕਾਂ, ਨੀਲੇ ਸ਼ਾਹ ਬਾਣੇ, ਇਹੋ ਜਿਹੇ ਬੰਦੇ ਉਹਨਾਂ ਨੇ ਕਦੇ ਦੇਖੇ ਨਹੀਂ ਸੀ। ਲਓ ਉਹ ਘਬਰਾ ਕੇ ਇਸ ਗੱਲ ਤੋਂ ਵੀ ਸ਼ਾਇਦ ਸਾਡੇ ਤਾਂ ਡੇਰੇ ਤੇ ਕੋਈ ਕਬਜ਼ਾ ਆ ਗਿਆ, ਕੋਈ ਵੱਡਾ ਮਹਾਬਲੀ ਯੋਧਾ ਆ ਕੇ ਤਖਤ ਤੇ ਬੈਠ ਗਿਆ, ਮਾਧੋ ਦਾਸ ਬੈਰਾਗੀ ਦੇ ਪਲੰਘ ਨੂੰ ਮੱਲ ਲਿਆ। ਉਹ ਮਾਧੋ ਦਾਸ ਕੋਲੇ ਜਾ ਕੇ ਘਬਰਾਏ ਹੋਏ ਚੇਲੇ ਗੁਰੂ ਦਸ਼ਮੇਸ਼ ਦੇ ਆਮਦ ਦੀਆਂ ਖਬਰਾਂ ਜਿਵੇਂ ਦਿੰਦੇ ਆ, ਸੁਣੋ ਵੀ ਇੱਕ ਪੀਰ ਆ ਗਿਆ, ਉਹ ਮਹਾਪਾਵਰ ਹੈ, ਐਂ ਲੱਗਦਾ ਰੂਹਾਨੀਅਤ ਦਾ ਵੀ ਥੰਮ ਹੈ, ਪਰ ਸਾਡੇ ਡੇਰੇ ਤੇ ਹੋ ਗਿਆ ਕਾਬਜ। ਮਾਧੋ ਦਾਸ ਜੀ ਤੁਸੀਂ ਬਲੀਓ, ਕੋਈ ਇੰਤਜ਼ਾਮ ਕਰੋ, ਇੱਕ ਹਜ਼ੂਰ ਦੇ ਆਉਣ ਦੀਆਂ ਖਬਰਾਂ ਦੇਖਾ ਭਲਾ ਚੇਲੇ ਆਪਦੇ ਗੁਰੂ ਨੂੰ ਕਿਉਂ ਦਿੰਦੇ।
ਓ ਚੇਲੇ ਕਹਿਣ ਸਾਧ ਨੂੰ ਜਾ ਕੇ, ਬੈਠਾ ਸੁੰਨ ਸਮਾਧੀ ਲਾ ਕੇ। ਚੇਲੇ ਕਹਿਣ ਸਾਧ ਨੂੰ ਜਾ ਕੇ, ਬੈਠਾ ਸੁੰਨ ਸਮਾਧੀ ਲਾ ਕੇ। ਦੇਖੋ ਹਾਲ ਬਾਗ ਦਾ ਜਾ ਕੇ, ਉੱਡੀਆਂ ਸਭ ਰਸ਼ਨਾਈਆਂ ਨੇ, ਮੁਸ਼ਕਲ ਨਿਕਲੇ ਜਾਨ ਬਚਾ ਕੇ, ਚੇਲੇ ਦੇਣ ਦਹਾਈਆਂ ਨੇ, ਮੁਸ਼ਕਲ ਨਿਕਲੇ ਜਾਨ ਬਚਾ ਕੇ।
ਯੋਧੇ ਗੱਭਰੂ ਸ਼ੈਲ ਸ਼ਬੀਲੇ, ਬਾਣੇ ਇੱਕੋ ਰੰਗ ਦੇ ਨੀਲੇ। ਯੋਧੇ ਗੱਭਰੂ ਸ਼ੈਲ ਸ਼ਬੀਲੇ, ਬਾਣੇ ਇੱਕੋ ਰੰਗ ਦੇ ਨੀਲੇ। ਸ਼ਸਤਰ ਧਾਰੀ ਤੇ ਅਣਖੀਲੇ, ਕਾਲ ਵੀ ਨੇੜੇ ਆਵੇ ਨਾ। ਬੈਠਾ ਪੀਰ ਪਲੰਗ ਤੇ ਜਿਹੜਾ, ਉਸ ਵੱਲ ਵੇਖਿਆ ਜਾਵੇ ਨਾ। ਬੈਠਾ ਪੀਰ ਪਲੰਗ ਤੇ ਜਿਹੜਾ।
ਹੋ ਨੂਰੀ ਮੁਖੜੇ ਜੋਤ ਨਰਾਲੀ, ਚੜ੍ਹਦੇ ਸੂਰਜ ਵਰਗੀ ਲਾਲੀ, ਹਸੇ ਬਗੀਚਾ ਡਾਲੀ ਡਾਲੀ, ਇਹ ਕੋਈ ਜੋਤ ਖੁਦਾਈ ਐ, ਉੱਥੇ ਕਰਾਮਾਤ ਨਹੀਂ ਚੱਲਣੀ, ਆਪਣੀ ਕਿਆਮਤ ਆਈ ਐ, ਉੱਥੇ ਕਰਾਮਾਤ ਨਹੀਂ ਚੱਲਣੀ।
ਆਪਾਂ ਸਾਧ ਜੋਗੀ ਫੱਕਰ, ਹੋ ਆਪਾਂ ਸਾਧ ਜੋਗੀ ਫੱਕਰ, ਮੁਸ਼ਕਲ ਦਿਸਦੀ ਲਾਣੀ ਟੱਕਰ, ਲਿਸ਼ਕਣ ਤੇ ਕਾ ਚਮਕਣ ਚੱਕਰ ਹੋਣੀ, ਅੱਖ ਲੜਾਵੇ ਨਾ। ਹੋ ਬੈਠਾ ਪੀਰ ਪਲੰਗ ਤੇ ਜਿਹੜਾ, ਉਸ ਵੱਲ ਵੇਖਿਆ ਜਾਵੇ ਨਾ। ਬੈਠਾ ਪੀਰ ਪਲੰਗ ਤੇ ਜਿਹੜਾ।
ਹੋ ਬੰਦੇ ਨਰ ਦੁਨੀਆ ਤੋਂ ਨਿਆਰੇ, ਕੋਟਣ ਗਿਰੀਆਂ ਖਾਨ ਚੁਹਾਰੇ, ਅੰਬਰ ਗੂੰਜਣ ਲਾਉਣ ਜਕਾਰੇ, ਕੋੜੇ ਸ਼ੋਰ ਮਚਾਉਂਦੇ ਨੇ, ਤਾਜੀ ਉੱਡਣ ਕਟੋਲਿਆਂ ਵਰਗੇ, ਅਰਸ਼ੀ ਅਡਾਰੀ ਲਾਉਂਦੇ ਨੇ, ਘੋੜੇ ਉੱਡਣ ਕਟੋਲਿਆਂ ਵਰਗੇ।
ਭਗਦੀਆਂ ਚੋਰਾਂ ਤੇ ਤੂੰ ਏ ਬਰੋਲੇ, ਰਾਸ਼ਨ ਪਾਉਂਦੇ ਨੇ ਬਿਨ ਤੋਲੇ, ਬਣਦੇ ਸਭੀ ਪਦਾਰਥ ਪੋਲੇ, ਬਣਦੇ ਸਭੀ ਪਦਾਰਥ ਪੋਲੇ, ਚੀਜ਼ ਕੋਈ ਮਾੜੀ ਖਾਵੇ ਨਾ। ਬੈਠਾ ਪੀਰ ਪਲੰਗ ਤੇ ਜਿਹੜਾ, ਉਸ ਵੱਲ ਵੇਖਿਆ ਜਾਵੇ ਨਾ। ਬੈਠਾ ਪੀਰ ਪਲੰਗ ਤੇ ਜਿਹੜਾ।
ਆਓ ਸੋਹਣੇ ਲੱਗਣ ਬਾਗ ਵਿੱਚ ਫਿਰਦੇ, ਹੋ ਸੋਹਣੇ ਲੱਗਣ ਬਾਗ ਵਿੱਚ ਫਿਰਦੇ, ਨਿਰਭੈ ਰੂਮਾ ਬਾਮਣ ਹਿਰਦੇ, ਬਾਣੀ ਪੜਨ ਪੁਸ਼ਪ ਜਿਉ ਕਰਦੇ, ਬਾਗ ਨੂੰ ਰੰਗ ਚੜਾਉਂਦੇ ਨੇ, ਮਾਨੋ ਧਰਤੀ ਤੁਰਦੀ ਨਾਲ ਜਿੱਧਰ ਨੂੰ ਪੈਰ ਟਿਕਾਉਂਦੇ ਨੇ, ਮਾਨੋ ਧਰਤੀ ਤੁਰਦੀ ਨਾਲ।
ਸੁਣ ਕੇ ਜੋਸ਼ ਸਾਧਨਾ ਦਾ, ਸੁਣ ਕੇ ਜੋਸ਼ ਸਾਧਨਾ ਦਾ, ਉਹ ਵੀ ਆਪਣੇ ਵੀਰ ਬੁਲਾਉਂਦਾ, ਗਵਾਲਿਆ ਜੋਰ ਬਰਾੜ ਲਗਾਉਂਦਾ, ਸਾਧ ਵੀ ਘੱਟ ਕਹਾਵੇ ਨਾ। ਬੈਠਾ ਪੀਰ ਪਲੰਗ ਤੇ ਜਿਹੜਾ, ਉਸ ਵੱਲ ਵੇਖਿਆ ਜਾਵੇ ਨਾ। ਬੈਠਾ ਪੀਰ ਪਲੰਗ ਤੇ ਜਿਹੜਾ।
ਬਹੁਤ ਸਾਰਾ ਪਿਆਰ ਸਤਿਕਾਰ ਸਿੱਖ ਸੰਗਤ ਵੱਲੋਂ, ਸਰਪੰਚ ਸਾਹਿਬ ਗੁਰਪ੍ਰੀਤ ਸਿੰਘ ਜੀ, ਹੋਰ ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ। ਕਈਆਂ ਦੇ ਨਾਮ ਕਈ ਵਾਰੀ ਵਿਸਰ ਜਾਂਦੇ ਹੈ। ਬਹੁਤ ਪਿਆਰ ਸਤਿਕਾਰ ਤੁਸੀਂ ਬਖਸ਼ਿਸ਼ ਕਰ ਰਹੇ ਹੋ। ਹਜ਼ੂਰ ਕਿਰਪਾ ਕਰਨ, ਖੁਸ਼ੀਆਂ ਦੇਣ। ਮਹਾਂਪੁਰਖਾਂ ਦੀ ਨਿਵਾਜੀ ਹੋਈ ਰਹਿਮਤ ਭਰੀ ਨਜ਼ਰ ਜਿਹੜੀ ਤੁਹਾਡੇ ਤੇ ਸਬੱਲੀ ਵਰਸ ਰਹੀ ਹੈ, ਉਹਦਾ ਨੂਰ ਨਜ਼ਾਰਾ ਸਾਡੇ ਤੇ ਵੀ ਕੋਈ ਕਿਣਕਾ ਮਾਤਰ ਪੈ ਜੇ, ਹਜ਼ੂਰ ਬਖਸ਼ਿਸ਼ ਕਰਨ। ਆਓ ਹੁਣ ਬੇਨਤੀ ਤੁਹਾਡੇ ਚਰਨਾਂ। ਉਹ ਮਾਧੋ ਦਾਸ ਵੈਰਾਗੀ ਮਹਾਤਮਾ ਹੋ ਕੇ ਰੱਬ ਦੇ ਪਿਆਰਿਆਂ ਦੇ ਮਜ਼ਾਕ ਉਡਾਉਣ ਵਾਲਾ, ਪਲੰਘ ਤੇ ਬਹਾ ਕੇ ਸੰਤਾਂ ਦੀ ਨਰਾਦਰੀ ਕਰਨ ਵਾਲੇ ਨੂੰ ਗੁਰੂ ਨੇ ਸਿੱਖ ਕੌਮ ਦਾ ਜਰਨਲ ਬਣਾਉਣਾ ਸੀ। ਉਹਦੀ ਹਉਮੈ ਤੋੜਨ ਖਾਤਰ ਮਹਾਰਾਜ ਉਹਦੇ ਪਲੰਘ ਤੇ ਬਹਿ ਗਏ। ਆਪਾਂ ਇਤਿਹਾਸ ਤੋਂ ਵਾਕਫ ਆ, ਮਾਧੋ ਦਾਸ ਨੇ ਬੜੇ ਕਲਾਮ ਪੜ੍ਹੇ, 52 ਵੀਰ ਬਸ ਸੀ, ਬੜੀਆਂ ਉਤਾਰੀਆਂ ਸ਼ਕਤੀਆਂ ਪਾਵਰਾਂ, ਪਰ ਕਲੰਗੀ ਵਾਲੇ ਦਾ ਪਲੰਗ ਕੋਈ ਹਿਲਾ ਦੇਵੇ, ਕੀ ਪਾਵਰ ਸੀ ਕਿਸੇ ਦੀ। ਅਖੀਰ ਚਰਨਾਂ ਚ ਆ ਡਿੱਗਿਆ। ਮੈਂ ਦੱਸ, ਮਹਾਰਾਜ ਕਹਿੰਦੇ ਚਰਨਾਂ ਚ ਆ ਕੇ ਡਿੱਗਣ ਵਾਲਿਆ, ਰੋਣ ਕਰਵਾਉਣ ਵਾਲਿਆ, ਕੌਣ ਹੈ ਤੂੰ? ਕਹਿੰਦੇ ਫਿਰ ਐਸੀਆਂ ਸਰਦਾਰ ਮਹਿੰਗਾ ਸਿੰਘ ਜੀ ਬਰਾੜ ਸਾਹਿਬ ਉਹ 500 ਰੁਪਏ ਆਪਣੇ ਜੱਥੇ ਨੂੰ ਸਤਿਕਾਰ ਬਖਸ਼ਿਸ਼ ਕਰ ਰਹੇ ਹੈ। ਮੈਂ ਧੰਨਵਾਦ ਕਰਨਾ ਹਿਰਦੇ ਚੋਂ। ਸਰਦਾਰ ਗੁਰਪ੍ਰੀਤ ਸਿੰਘ ਸਰਪੰਚ ਸਾਹਿਬ ਹੋਰੀ 200 ਰੁਪਏ ਭੇਜ ਕੇ ਗਏ ਹੈ। ਧੰਨਵਾਦ ਹੈ, ਹਜ਼ੂਰ ਕਿਰਪਾ ਕਰਨ, ਖੁਸ਼ੀਆਂ ਦੇਣ, ਨਾਮ ਦੀਆਂ ਦਾਤਾਂ ਬਖਸ਼ਣ। ਸੋਢੇ ਵਾਲੇ ਵਾਲੇ ਸਰਪੰਚ ਕੁਲਵਿੰਦਰ ਸਿੰਘ ਜੀ ਉਹ ਵੀ ਸਤਿਕਾਰ ਕਰਕੇ ਬਹੁਤ ਧੰਨਵਾਦ ਜੀ। ਹੋਰ ਸਤਿਕਾਰਯੋਗ ਸੱਜਣਾ ਵੱਲੋਂ ਧੰਨਵਾਦ ਰੱਖਦੇ ਪਾਲੇ ਮਹਾਰਾਜ ਕਿਰਪਾ ਕਰਨ ਬਈ ਭਾਗ ਲਾਉਣ, ਤੰਦਰੁਸਤੀਆਂ ਬਖਸ਼ਣ। ਆਓ ਹੁਣ ਬੇਨਤੀ ਤੁਹਾਡੇ ਚਰਨਾਂ 'ਚ। ਹਜ਼ੂਰ ਨੇ ਰੂਹਾਨੀਅਤ ਦੀ ਰਹਿਮਤ ਭਰੀ ਨਜ਼ਰ ਮਾਰ ਕੇ ਮਾਧੋ ਦਾਸ ਵੈਰਾਗੀ, ਜਿਹੜਾ ਕਦੇ ਆਪਣੇ ਆਪ ਨੂੰ ਇਹ ਕਹਾਉਂਦਾ ਸੀ ਮੇਰੇ ਵਰਗਾ ਬਲੀ ਕੋਈ ਨਹੀਂ, ਚਰਨਾਂ 'ਚ ਡਿੱਗ ਕੇ ਕਹਿੰਦਾ ਮਹਾਰਾਜ ਬਖਸ਼ੋ ਮੈਂ ਤੁਹਾਡਾ ਬੰਦਾ। ਮਹਾਰਾਜ ਕਹਿੰਦੇ ਫਿਰ ਜੇ ਮੇਰਾ ਬੰਦਾ ਬਣਨਾ ਨਾ ਬੰਦਿਆਂ ਵਾਲੇ ਕੰਮ ਕਰ। ਜਿਹੜੇ ਮੇਰੇ ਬੰਦੇ ਆ ਉਹ ਭੱਠਾਂ 'ਚ ਝੋਕੇ ਜਾਂਦੇ ਆ ਤੇ ਦੇਗਾਂ 'ਚ ਉਬਾਲੇ ਖਾ ਜਾਂਦੇ ਆ, ਉਹ ਤਾਂ ਆਰਿਆਂ ਨਾਲ ਚੀਰੇ ਜਾਂਦੇ ਆ ਪਰ ਉਹ ਸੀ ਨਹੀਂ ਵੱਟਦੇ। ਤੂੰ ਇੱਕ ਹਰਨੀ ਦੇ ਬੱਚਿਆਂ ਤੋਂ ਘਬਰਾ ਕੇ ਬੈਰਾਗੀ ਬਣਿਆ। ਚਾਹੀਦਾ ਤਾਂ ਸੀ ਸੰਤਾਂ ਨੂੰ ਸਤਿਕਾਰਨਾ, ਤੂੰ ਰੱਬ ਦੇ ਪਿਆਰਿਆਂ ਨੂੰ ਤੰਗ ਕਰਨ ਲੱਗ ਗਿਆ।
ਤੂੰ ਦੇਖਿਆ ਕਦੇ ਪੰਜਾਬ ਦਾ ਹਾਲ ਕੀ ਹੈ? ਮਾਧੋ ਦਾਸ ਕਹਿੰਦਾ, ਮਹਾਰਾਜ ਫਿਰ ਨਜ਼ਰਾਂ ਮਾਰ, ਮੈਨੂੰ ਆਪਣੇ ਬੰਦੇ ਜਿਹੇ ਜਿਹੇ ਤੇਰੇ ਬੰਦੇ ਨੇ ਉਹੋ ਜਿਹਾ ਬੰਦਾ ਬਣਾ ਲਓ। ਲੋ ਮੈਂ ਕਵਿਤਾ ਤਾਂ ਅੱਗੇ ਲਿਜਾ ਕੇ ਤੁਹਾਡੇ ਚਰਨੀ ਭੇਟ ਕਰਨੀ ਹੈ, ਕਿਉਂਕਿ ਮੈਨੂੰ ਇਹ ਸਿਫਾਰਿਸ਼ ਮਿਲੀ ਸੀ, ਇਹ ਅਸੀਂ ਇਤਿਹਾਸ ਬੋਲਿਆ ਸੀ। ਤਕਰੀਬਨ ਬਾਰਡਰ ਦੇ ਨੇੜੇ ਜਿੱਥੇ ਰਮਦਾਸ ਨਗਰ ਹੈ, ਜਿੱਥੇ ਬਾਬਾ ਬੁੱਢਾ ਸਾਹਿਬ ਨੇ ਸਰੀਰ ਛੱਡਿਆ, ਉਹਦੇ ਨੇੜੇ ਇੱਕ ਮਾਛੀ ਵਾਲਾ ਪਿੰਡ ਹੈ। ਉੱਥੋਂ ਤੁਸੀਂ YouTube ਤੇ ਇੱਥੇ ਵੀਰਾਂ ਨੇ ਸੁਣਿਆ, ਕਹਿੰਦੇ ਉਹ ਇਤਿਹਾਸ ਦੇ ਛੰਦਾਂ ਦਾ ਜ਼ਿਕਰ ਬਾਬਾ ਬੰਦਾ ਬਹਾਦਰ ਦਾ। ਜਦੋਂ ਉਹਨੇ ਸਰਹੰਦ ਜਿੱਤਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਰੌਣ ਕਰਾਉਣ ਲੱਗਿਆ, ਉਹ ਸੀਨ ਪੇਸ਼ ਕਰਦੇ। ਪਹਿਲੀ ਕਵਿਤਾ ਮੈਂ ਤਾਂ ਮੁਨਾਸਬ ਸਮਝੀ ਵੀ ਜ਼ਰੂਰੀ ਹੈ ਬੰਦਾ ਸਿੰਘ ਨੂੰ ਰੰਗਣ ਵਾਸਤੇ, ਕਲਗੀ ਵਾਲੇ ਗੁਰੂ ਨੇ ਉਹਦੀ ਹਉਮੈ ਤੋੜਨ ਵਾਸਤੇ ਉਹਦੇ ਤਖਤਾ ਇਤਿਹਾਸਾਂ ਦਾ। ਹਰਜਿੰਦਰ ਸਿੰਘ ਜੀ ਮੋਹਲਾ ਜੀ ਕੈਨੇਡਾ ਵਾਲੇ, ਉਹ ਸਤਿਕਾਰ ਕਰਦੇ ਆ ਵੀ 500 ਰੁਪਏ ਭੇਜਦੇ ਆ, ਮੈਂ ਧੰਨਵਾਦ ਕਰਦਾ। ਹੋਰ ਬੱਚਿਆਂ ਵੱਲੋਂ ਸਤਿਕਾਰ, ਹਜ਼ੂਰ ਕਿਰਪਾ ਕਰਨ, ਖੁਸ਼ੀਆਂ ਦੇ ਆਪਾਂ ਧੰਨਵਾਦ, ਹਜ਼ੂਰ ਕਿਰਪਾ ਕਰਨ। ਲਓ ਆਓ ਬੇਨਤੀ ਤੁਹਾਡੇ ਚਰਨਾਂ 'ਚ। ਬੰਦਾ ਸਿੰਘ ਬਹਾਦਰ ਬਣ ਕੇ ਸਰਹੰਦ ਫਤਿਹ ਕਰਕੇ ਜਿਸ ਦਿਨ ਸਰਹੰਦ ਦਾ ਗਵਰਨਰ ਥਾਪਣਾ ਸੀ ਨਾ, ਸੂਬੇਦਾਰ ਬਣਾਉਣਾ ਸੀ ਸਰਦਾਰ ਫਤਿਹ ਸਿੰਘ ਨੂੰ, ਉਸ ਦਿਨ ਮਾਧੋ ਦਾਸ ਬੈਰਾਗੀ ਤੋਂ ਬਹਾਦਰ ਬੰਦਾ ਬਣਨ ਵਾਲਾ ਬੰਦਾ ਸਿੰਘ ਵਿਰਾਗ ਦੇ ਆਂਸੂ ਕਰਨ ਲੱਗ ਗਿਆ, ਰੋਣ ਪਿੱਟਣ ਲੱਗ ਗਿਆ। ਉਹ ਸਿੱਖ ਸੰਗਤ ਚ ਹਲਚਲ ਮੱਚ ਗਈ ਵੀ ਅੱਜ ਤੱਕ ਇਹਨੇ ਕਪੂਰੀ ਸੋਧਿਆ, ਸੰਢੌਰਾ ਸੋਧਿਆ, ਉੱਥੋਂ ਦੇ ਸੂਬੇਦਾਰ ਚੌਧਰੀ ਥਾਪੇ, ਬੰਦਾ ਸਿੰਘ ਵੈਰਾਗੀ ਨਹੀਂ ਹੋਇਆ। ਫਤਿਹ ਸਿੰਘ ਨੂੰ ਸੂਬੇਦਾਰ ਬਣਾਉਣਾ, ਵਜ਼ੀਰ ਖਾਨ ਦੀ ਜਗ੍ਹਾ ਸਥਾਪਿਤ ਕਰਨਾ, ਕਮਾਲ ਹੋ ਗਈ। ਬੰਦਾ ਸਿੰਘ ਰੋ ਕੁਰਲਾ ਰਿਹਾ, ਇਹਨੂੰ ਹੋਇਆ ਕੀ? ਮੈਂ ਧੰਨਵਾਦ ਕਰ ਰਿਹਾ ਜੀ, ਸਤਿਕਾਰ ਭੇਜਦੇ ਗੁਰਮੁਖ, ਹਜ਼ੂਰ ਖੁਸ਼ੀਆਂ ਦੇ। ਉਹਨਾਂ ਦੇ ਚਿੱਤ 'ਚ ਉਹ ਹੋ ਗਿਆ, ਹੋ ਸਕਦਾ ਬੰਦਾ ਸਿੰਘ ਖੁਦ ਜਰਨਲ ਬਣਨਾ ਚਾਹੁੰਦਾ ਹੋਵੇ, ਖੁਦ ਸੂਬੇਦਾਰੀ ਸੰਭਾਲਣੀ ਚਾਹੁੰਦੀ ਹੋਵੇ। ਮਨ 'ਚ ਪੈ ਗਿਆ ਭਰਮ। ਆਓ ਕੁਝ ਸਿੱਖ ਜਿਹੜੇ ਪੰਜ ਪਿਆਰੇ ਦੇ ਕੇ ਤੋਰੇ ਸੀ ਨਾ ਕਲੰਗੀ ਵਾਲੇ ਨੇ ਨੰਦੇੜ ਤੋਂ, ਉਹਨਾਂ ਕੋਲੇ ਆ ਕੇ ਦੱਸਦੇ, ਖਬਰਾਂ ਦਿੰਦੇ ਆ। ਬੰਦਾ ਸਿੰਘ ਦੇ ਮਨ 'ਚ ਆ ਗਿਆ ਲਾਲਚ, ਸਰਹੰਦ ਦੀ ਸੂਬੇਦਾਰੀ ਦੇਣੀ ਸੀ, ਤਾਜਪੋਸ਼ੀ ਕਰਨੀ ਸੀ ਫਤਿਹ ਸਿੰਘ ਦੀ, ਜਿਹਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਬਠਿੰਡੇ ਦੇ ਨੇੜੇ ਆ, ਰਾਮਪੁਰੇ ਤੇ ਜਦੋਂ ਬਠਿੰਡੇ ਨੂੰ ਜਾਂਦੇ ਆ ਰਸਤੇ 'ਚ ਨਗਰ ਹੈ ਉਹਦਾ ਫਤਿਹ ਸਿੰਘ ਦਾ। ਉਹਨੂੰ ਮਾਲਕ ਬਣਾਉਣਾ ਸੀ, ਸੂਬੇਦਾਰ ਬਣਾਉਣਾ ਸੀ ਸਰਹੰਦ ਦਾ। ਬੰਦਾ ਸਿੰਘ ਰੋ ਰਿਹਾ, ਉਹਦੇ ਦਿਲ 'ਚ ਕੀ ਦਲਗੀਰੀ ਆ, ਕਾਹਤੋਂ ਨਹੀਂ ਤਾਜਪੋਸ਼ੀ ਕਰਨਾ, ਜਿਆਦਾ ਜਾ ਕੇ ਪੁੱਛੋ। ਲੋ ਪੰਜ ਪਿਆਰੇ ਨੇ ਜਦੋਂ ਆ ਕੇ ਪੁੱਛਿਆ ਨਾ ਬੰਦਾ ਸਿੰਘ ਤੋਂ, ਫਿਰ ਹਿਰਦੇ ਚੋਂ ਕਰਕ ਕੇ ਇੱਕ ਆਵਾਜ਼ ਆਉਂਦੀ ਆ ਬੰਦਾ ਸਿੰਘ ਦੀ। ਉਹ ਕਹਿੰਦਾ ਮੈਂ ਤਾਜਪੋਸ਼ੀ ਤੋਂ ਇਨਕਾਰ ਹੀ ਨਹੀਂ ਕਰਦਾ, ਮੈਂ ਜਾਣਦਾ ਫਤਿਹ ਸਿੰਘ ਦਾ ਹੱਕ ਹੈ ਜਿਹਨੇ ਵਜ਼ੀਰ ਖਾਨ ਦਾ ਖਾਤਮਾ ਕੀਤਾ ਹੈ, ਪਰ ਸਰਹੰਦ 'ਚ ਸਾਥੋਂ ਇੱਕ ਗਲਤੀ ਹੋ ਗਈ। ਸਾਡੇ ਸਿੱਖ ਰਾਜ ਦੀ ਤਾਜਪੋਸ਼ੀ ਤੋਂ ਪਹਿਲਾਂ ਸਾਨੂੰ ਇੱਕ ਸੋਚਣਾ ਚਾਹੀਦਾ ਸੀ, ਅਸੀਂ ਸੋਚਿਆ ਨਹੀਂ, ਤੇਜ਼ੀ ਕਰ ਬੈਠੇ। ਅਸੀਂ ਉਹ ਇੱਟਾਂ, ਉਹ ਜਗ੍ਹਾ ਕਿਉਂ ਨਾ ਸੰਭਾਲੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਾਲਮਾਂ ਨੇ ਨੀਹਾਂ 'ਚ ਚਿਣਿਆ ਸੀ। ਇੱਕ ਬੰਦਾ ਸਿੰਘ ਆਪਣੇ ਹਿਰਦੇ ਦੀ ਦਰਦ ਕਹਾਣੀ ਦੇਖਾ ਭਲਾ ਖਾਲਸੇ ਨੂੰ ਕਿਉਂ ਕਹਿੰਦਾ।
ਹੋ ਪੁੱਛਿਆ ਜਦ ਸਿੰਘਾਂ ਆ ਕੇ, ਬਹਿ ਗਿਆ ਕਿਉਂ ਨੀਵੀਂ ਪਾ ਕੇ? ਬੰਦਾ ਸਿੰਘ ਕੜਕ ਬੋਲਿਆ, ਮਾਰੀ ਫਿਰ ਬੜਕ ਬੋਲਿਆ, ਪੂਰਾ ਹਜੇ ਸਾਡਾ ਹੋਇਆ ਨੀ ਨਿਸ਼ਾਨਾ। ਹੋ ਬੰਦਾ ਆਖੇ ਭਾਲੋ ਖਾਲਸਾ ਕਿੱਥੇ, ਸਾਡਾ ਅਨਮੋਲ ਖਜ਼ਾਨਾ। ਹੋ ਬੰਦਾ ਆਖੇ।
ਸਿੰਘ ਦਰ ਥੱਲੀ ਪਾਤੀ, ਇੱਟ ਦੇ ਨਾਲ ਇੱਟ ਖੜਕਾਤੀ, ਦੁਸ਼ਮਣ ਤੇ ਕਰਕੇ ਹੱਲਾ, ਸੋਧਿਆ ਹੈ ਕੱਲਾ ਕੱਲਾ। ਤੁਸੀਂ ਮਿੱਟੀ 'ਚ ਮਲਾਇਆ ਖੱਬੀ ਖਾਨਾ। ਹੋ ਬੰਦਾ ਕਹੇ ਭਾਲੋ ਖਾਲਸਾ ਕਿੱਥੇ, ਸਾਡਾ ਅਨਮੋਲ ਖਜ਼ਾਨਾ। ਹੋ ਬੰਦਾ ਆਖੇ।
ਉਹ ਢਾਤੀ ਹੈ ਤੁਸੀਂ ਕਚਹਿਰੀ, ਜਿੱਥੇ ਜੁੜ ਬੈਂਦੇ ਵੈਰੀ, ਪਾਪੀ ਜੋ ਖਾਨ ਵਜੀਦਾ, ਜ਼ੁਲਮਾਂ ਦੀਆਂ ਘੜੇ ਤਗੀਦਾਂ, ਜ਼ੁਲਮਾਂ ਦੀਆਂ ਘੜੇ ਤਬੀਤਾਂ, ਢਾਹ ਕੇ ਮਹਿਲ ਸਾਫ ਕਰਤਾ ਮੈਦਾਨਾ। ਹੋ ਬੰਦਾ ਆਖੇ ਭਾਲੋ ਖਾਲਸਾ ਕਿੱਥੇ, ਸਾਡਾ ਅਨਮੋਲ ਖਜ਼ਾਨਾ। ਹੋ ਬੰਦਾ ਕਹਿੰਦਾ।
ਹੋ ਮੇਰੇ ਜੋ ਦਿਲ ਦੀ ਜਾਨਾ, ਰੁਲ ਜੇ ਨਾ ਕਿਤੇ ਖਜ਼ਾਨਾ। ਲਾ ਕੇ ਤੇ ਜੋਤ ਨਗਾਰੇ, ਢਾਤੇ ਸਭ ਮਹਿਲ ਮਨਾਰੇ, ਚਾਰੇ ਪਾਸੇ ਕਿਲਾ ਹੋ ਗਿਆ ਬਾਰਾਨਾ। ਹੋ ਬੰਦਾ ਕਹੇ ਭਾਲੋ ਖਾਲਸਾ ਕਿੱਥੇ, ਸਾਡਾ ਅਨਮੋਲ ਖਜ਼ਾਨਾ। ਹੋ ਬੰਦਾ ਕਹਿੰਦਾ।
ਓ ਜਿੱਥੇ ਸੀ ਭਾਵੀ ਵਰਤੀ ਬਈ, ਜਾ ਕੇ ਉਹ ਭਾਲੋ ਧਰਤੀ। ਜਿੱਥੇ ਸੀ ਭਾਵੀ ਵਰਤੀ, ਜਾ ਕੇ ਉਹ ਭਾਲੋ ਧਰਤੀ। ਸਤਿਗੁਰ ਦੇ ਰਾਜ ਦੁਲਾਰੇ, ਨੀਆਂ ਦੇ ਵਿੱਚ ਖਲਾਰੇ, ਜਿੱਥੇ ਕਹਿਰ ਸੀ ਕਮਾਇਆ ਬੇਈਮਾਨਾ। ਹੋ ਬੰਦਾ ਆਖੇ ਭਾਲੋ ਖਾਲਸਾ ਕਿੱਥੇ, ਸਾਡਾ ਅਨਮੋਲ ਖਜ਼ਾਨਾ। ਹੋ ਬੰਦਾ ਕਹਿੰਦਾ।
ਸਾਰੇ ਹੀ ਸਿੱਖੀ ਦਲ ਦੇ ਦਿਲ ਵਿੱਚ ਸੀ ਭਾਂਬੜ ਵਲਦੇ, ਕਾਹਤੋਂ ਨਾ ਹੋਸ਼ ਸੰਭਾਲੀ, ਆਪਾਂ ਘਰ ਬੈਠੇ ਕਾਹਲੀ। ਜੋਸ਼ ਵਿੱਚ ਹੋਸ਼ ਖੋਤੀ ਬਲਵਾਨਾ। ਹੋ ਬੰਦਾ ਕਹਿੰਦਾ ਭਾਲੋ ਖਾਲਸਾ ਕਿੱਥੇ, ਸਾਡਾ ਅਨਮੋਲ ਖਜ਼ਾਨਾ। ਹੋ ਬੰਦਾ ਕਹਿੰਦਾ।
ਓ ਸੋਚਾਂ ਤੇ ਅੱਥਰੂ ਸਿੱਟਾਂ ਵੀ ਕਿਧਰੀ ਰੁਲ ਜਾਣ ਇੱਟਾਂ।
ਸੋਚਾਂ ਤੇ ਅਥਰੂ ਸਿੱਟਾਂ, ਕਦਰੇ ਰੁਲ ਜਾਣ ਨਾ ਇੱਟਾਂ, ਲਾਲਾਂ ਦੇ ਤਨ ਨਾਲ ਸੋਈਆਂ, ਸਾਡੇ ਲਈ ਹੀਰੇ ਹੋਈਆਂ। ਇੱਟਾਂ ਸਾਡੇ ਪਾ ਦਾ ਨੂਰ ਦਾ ਮਖਾਨਾ, ਹੋ ਬੰਦਾ ਆਖੇ ਭਾਲੋ ਖਾਲਸਾ ਕਿੱਥੇ, ਸਾਡਾ ਅਨਮੋਲ ਖਜ਼ਾਨਾ। ਹੋ ਬੰਦਾ ਕਹਿੰਦਾ
ਚੱਲੋ ਕਰੀਏ ਅਰਦਾਸਾਂ, ਕਲਗੀਧਰ ਪੂਰੇ ਆਸਾਂ, ਇੱਟਾਂ ਲੱਭ ਥੜਾ ਬਣਾਈਏ, ਝੰਡਾ ਇੱਕ ਸਿਜਲ ਚਲਾਈਏ, ਜਿੱਥੇ ਝੁਕੇਗਾ ਬਰਾੜਾਂ ਨੇ ਜ਼ਮਾਨਾ। ਹੋ ਬੰਦਾ ਕਹਿੰਦਾ ਭਾਲੋ ਖਾਲਸਾ ਕਿੱਥੇ, ਸਾਡਾ ਅਨਮੋਲ ਖਜ਼ਾਨਾ। ਹੋ ਬੰਦਾ ਕਹਿੰਦਾ।
ਪੰਥ ਨੇ ਪੁੱਛਿਆ, ਬੰਦਾ ਸਿਆਂ ਰੋਨਾ ਬੈਰਾਗ ਕਰਦਾ? ਬੰਦਾ ਕਹਿੰਦਾ ਮੈਨੂੰ ਮੇਰਾ ਖਜ਼ਾਨਾ ਨਹੀਂ ਦਿਸਦਾ। ਉਹ ਕਹਿੰਦੇ ਹੀਰੇ ਮੋਤੀ ਸੋਨਾ ਚਾਂਦੀ ਢੇਰ ਲੱਗੇ ਪਏ ਨੇ ਵਜ਼ੀਰ ਖਾਂ ਦੇ ਸ਼ਹਿਰ ਦੇ ਵਿੱਚੋਂ, ਸਾਰਾ ਸੋਨਾ ਚਾਂਦੀ ਹੀਰੇ ਮੋਤੀ ਇਕੱਠੇ ਕਰ ਲਏ, ਤੇਰਾ ਖਜ਼ਾਨਾ ਕਿਹੜਾ? ਬੰਦਾ ਸਿੰਘ ਬਹਾਦਰ ਕੋਈ ਮਾਮੂਲੀ ਨਹੀਂ ਸੀ ਬੰਦਾ, ਐਵੇਂ ਨਹੀਂ ਸਿੱਖ ਕੌਮ ਦਾ ਜਥੇਦਾਰ ਬਣਾਇਆ। ਉਹ ਕਹਿੰਦਾ ਇਹ ਤਾਂ ਤੁੱਛ ਚੀਜ਼ਾਂ ਨੇ, ਹੀਰੇ ਮੋਤੀ ਸਾਡੇ ਲਈ ਖਜ਼ਾਨਾ ਹੈ। ਮੈਂ ਤਾਂ ਉਹ ਖਜ਼ਾਨਾ ਭਾਲਣਾ ਚਾਹੁੰਦਾ, ਉਹ ਖਜ਼ਾਨਾ ਲੱਭਦਾ ਜਿਹੜੀਆਂ ਉਹ ਇੱਟਾਂ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਨਾਲ ਸੋਹੀਆਂ ਸੀ, ਉਹ ਖਜ਼ਾਨਾ ਕਿੱਥੇ ਹੈ? ਫਿਰ ਉਹ ਇੱਟਾਂ ਲੱਭੀਆਂ ਗਈਆਂ। ਫੜ ਸਰਦਾਰ ਬਲਦੇਵ ਸਿੰਘ ਜੀ ਬਰਾੜ ਸਾਹਿਬ, ਹੋਰ ਸਿੱਖ ਸੰਗਤਾਂ ਵੱਲੋਂ, ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਬਹੁਤ ਸਾਰਾ ਸਤਿਕਾਰ, ਹੋਰ ਸੰਗਤਾਂ ਵੱਲੋਂ ਪਿਆਰ, ਸਭ ਦਾ ਧੰਨਵਾਦ। ਫਿਰ ਉਹ ਪਹਿਲਾਂ ਇੱਟਾਂ ਭਾਲੀਆਂ ਗਈਆਂ। ਆਲੀ ਖਾਂ ਤੇ ਮਾਲੀ, ਆਲੀ ਸਿੰਘ ਤੇ ਮਾਲੀ ਸਿੰਘ ਦੁਆਰਾ ਇੱਟਾਂ ਦੀ ਸ਼ਨਾਖਤ ਕੀਤੀ ਗਈ। ਫਿਰ ਉਹ ਥੜਾ ਬਣਿਆ, ਜਿਹੜਾ ਥੜਾ ਅੱਜ ਵੀ ਫਤਿਹਗੜ੍ਹ ਸਾਹਿਬ ਸੁਸ਼ੋਭਿਤ ਹੈ। ਪਹਿਲਾਂ ਉਹ ਥੜਾ ਬਣਾ ਕੇ ਉਹਨੂੰ ਚਾਰ ਚੁਫੇਰੋਂ ਸੁੰਦਰ ਦੁਸ਼ਾਲੇ ਪਾ ਕੇ ਸਜਾ ਕੇ ਨਿਸ਼ਾਨ ਝੁਲਾਇਆ, ਫਿਰ ਜਾ ਕੇ ਤਾਜਪੋਸ਼ੀ ਹੋਈ ਫਤਿਹ ਸਿੰਘ ਦੀ। ਆਓ ਹੁਣ ਪਿਆਰ ਨਾਲ, ਸਮਾਂ ਹੋ ਗਿਆ ਕਿਉਂਕਿ ਜਥੇ ਕਾਫੀ ਨੇ। ਆਪ ਸਿੱਖ ਸੰਗਤ ਇੰਨੀ ਹਾਜ਼ਰੀ ਪ੍ਰਵਾਨ ਕਰੋ, ਹੋਈਆਂ ਭੁੱਲਾਂ ਤਰੁੱਟੀਆਂ ਦੀ ਮਾਫੀ ਦਿਓ। ਧੰਨਵਾਦ ਕਰਦੇ ਹਾਂ ਬਈ ਕਾਕਾ ਮਨੂ ਜੀ ਫੇਰੋਕੇ ਵਾਲੇ, ਬਹੁਤ ਸਾਰਾ ਪਿਆਰ ਸਤਿਕਾਰ ਬਖਸ਼ਿਸ਼ ਕਰਦੇ ਆ, ਬਹੁਤ ਸੋਹਣੀ ਕਵੀਸ਼ਰੀ ਵੀ ਕਰਦੇ ਆ ਬੱਚਾ, ਹਿਰਦੇ ਤੋਂ ਧੰਨਵਾਦ। ਪਿਆਰ ਸਹਿਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਇਹਨਾਂ ਦੇ ਜਥੇਦਾਰ ਭਾਈ ਇਕਬਾਲ ਸਿੰਘ ਜੀ ਫੇਰੋਕੇ ਜਥੇ ਦਾ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾਣਾ। ਮੈਂ ਗ੍ਰਾਮ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਬੇਨਤੀ ਕਰਦਾ, ਸਰਪੰਚ ਗੁਰਪ੍ਰੀਤ ਸਿੰਘ ਜੀ ਆਉਣ, ਜਿਹੜਾ ਕਿ ਜਥੇ ਨੂੰ ਗੋਲਡ ਮੈਡਲ ਨਾਲ ਸਨਮਾਨ ਕਰਨ ਜੀ। ਪੂਰੀ ਸਮੁੱਚੀ ਸਮਾਧੀ ਕਮੇਟੀ ਪਹੁੰਚੇ ਜੀ। ਹੁਣ ਮੈਂ ਬੇਨਤੀ ਕਰਦਾ ਸਾਡੇ ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਪਿਛਲੇ 50 ਸਾਲ ਤੋਂ ਹਾਜ਼ਰੀ ਭਰ ਰਹੇ ਪੰਡਤ ਸੋਮਨਾਥ ਜੀ ਰੋਡਿਆਂ ਵਾਲੇ, ਤੁਹਾਡਾ ਇਹ ਆਪਣਾ ਪ੍ਰੋਗਰਾਮ ਆ, ਤੁਹਾਡਾ ਆਪਣਾ ਪ੍ਰੋਗਰਾਮ ਆ ਜੀ। ਸਿਰਫ ਤੇ ਸਿਰਫ 20 ਮਿੰਟ ਵਾਸਤੇ ਤੁਸੀਂ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜਾਣੂ ਕਰਾ ਕੇ ਨਿਹਾਲ ਕਰੋ ਜੀ। ਪੰਡਤ ਸੋਮਨਾਥ ਜੀ ਰੋਡਿਆਂ ਵਾਲੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।